ਕਈ ਵਾਰ ਆਪਣਾ ਬਹੁਤ ਹੀ ਚਟਪਟਾ ਖਾਣ ਨੂੰ ਦਿਲ ਕਰਦਾ ਹੈ। ਜਦੋਂ ਚਟਪਟਾ ਖਾਣ ਨੂੰ ਦਿਲ ਕਰੇ ਤੇ ਫਟਾਫਟ ਬਣਾ ਲਓ ਵੈਜ ਮਨਚੂਰੀਅਨ, ਜੋ ਕਿ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਵੈਜ ਮਨਚੂਰੀਅਨ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਬੰਦ ਗੋਭੀ ਲਈ ਹੈ, ਇਸ ਨੂੰ ਆਪਾਂ ਚੌਪ ਕਰ ਲਵਾਂਗੇ ਤੇ ਇੱਕ ਮੈਂ ਸ਼ਿਮਲਾ ਮਿਰਚ ਲਈ ਹੈ ਤੇ ਦੋ ਗਾਜਰਾਂ ਲਈਆਂ ਹਨ। ਤੁਸੀਂ ਇਕੱਲੀ ਇੱਥੇ ਬੰਦ ਗੋਭੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਸਬਜ਼ੀਆਂ ਹੋਰ ਨਹੀਂ ਅਵੇਲੇਬਲ ਤੇ ਤੁਸੀਂ ਬੰਦ ਗੋਭੀ ਦੇ ਨਾਲ ਵੀ ਮਨਚੂਰੀਅਨ ਬਣਾ ਸਕਦੇ ਹੋ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਇੱਕ ਵਾਰੀ ਮਿਕਸ ਕਰ ਲਵਾਂਗੇ ਤੇ ਇਸ ਦੇ ਉੱਪਰ ਆਪਾਂ ਥੋੜਾ ਜਿਹਾ ਨਮਕ ਪਾ ਦੇਵਾਂਗੇ, ਜਿਸ ਦੇ ਨਾਲ ਜਿਹੜਾ ਸਬਜ਼ੀਆਂ ਦੇ ਵਿੱਚ ਪਾਣੀ ਹੈ ਉਹ ਇੱਕ ਵਾਰੀ ਨਿਕਲ ਜਾਵੇਗਾ। ਨਮਕ ਪਾ ਕੇ ਇਸ ਨੂੰ ਆਪਾਂ ਪੰਜ ਮਿੰਟ ਦੇ ਲਈ ਰੱਖ ਦੇਵਾਂਗੇ। ਹੁਣ ਆਪਾਂ ਪੰਜ ਮਿੰਟ ਬਾਅਦ ਜਿਹੜੇ ਸਬਜ਼ੀਆਂ ਹਨ ਇਹਨਾਂ ਦੇ ਵਿੱਚੋਂ ਥੋੜਾ ਜਿਹਾ ਪਾਣੀ ਨਿਚੋੜ ਦੇਵਾਂਗੇ। ਜੇਕਰ ਆਪਾਂ ਸਬਜ਼ੀਆਂ ਦੇ ਵਿੱਚ ਇਸੇ ਤਰ੍ਹਾਂ ਪਾਣੀ ਰਹਿਣ ਦਿੱਤਾ ਤੇ ਇਸ ਦੇ ਵਿੱਚ ਆਪਾਂ ਨੂੰ ਮੈਦੇ ਦੀ ਜ਼ਿਆਦਾ ਲੋੜ ਪਵੇਗੀ ਤੇ ਇਸ ਦੇ ਵਿੱਚ ਸਬਜ਼ੀਆਂ ਦਾ ਟੇਸਟ ਨਹੀਂ ਆਵੇਗਾ, ਮੈਦੇ ਦਾ ਟੇਸਟ ਜ਼ਿਆਦਾ ਆਵੇਗਾ ਤੇ ਨਾਲ ਇਸ ਦੇ ਨਾਲ ਮਨਚੂਰੀਅਨ ਬਹੁਤ ਜ਼ਿਆਦਾ ਟੇਸਟੀ ਨਹੀਂ ਬਣਦੇ। ਹੁਣ ਆਪਾਂ ਸਬਜ਼ੀਆਂ ਦੇ ਵਿੱਚੋਂ ਜਿਹੜਾ ਐਕਸਟਰਾ ਪਾਣੀ ਹੈ ਉਹ ਨਿਚੋੜ ਦਿੱਤਾ ਹੈ। ਇਹ ਦੇਖੋ, ਇੰਨਾ ਪਾਣੀ ਜਿਹੜਾ ਨਿਕਲਿਆ ਹੈ। ਹੁਣ ਸਬਜ਼ੀਆਂ ਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ, ਥੋੜਾ ਜਿਹਾ ਆਪਾਂ ਇਸ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਐਡ ਕਰਾਂਗੇ, ਨਾਲ ਹੀ ਬਰੀਕ ਕੱਟਿਆ ਹੋਇਆ ਲਸਣ ਐਡ ਕਰ ਦਵਾਂਗੇ। ਲਸਣ ਤੇ ਅਦਰਕ ਦੇ ਨਾਲ ਮਨਚੂਰੀਅਨ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ ਤੇ ਫਲੇਵਰਫੁਲ ਬਣਦੇ ਹਨ। ਅੱਧਾ ਚਮਚ ਇਸ ਦੇ ਵਿੱਚ ਆਪਾਂ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ। ਇੱਕ ਚੌਥਾਈ ਚਮਚ ਇੱਥੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰਾਂਗੇ ਤੇ ਥੋੜਾ ਜਿਹਾ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਵਾਂਗੇ। ਇੱਕ ਚੌਥਾਈ ਚਮਚ ਹੀ ਇੱਥੇ ਆਪਾਂ ਗਰਮ ਮਸਾਲਾ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਤਿੰਨ ਚਮਚ ਕੌਰਨ ਫਲਾਰ ਦੇ ਐਡ ਕਰ ਲਵਾਂਗੇ ਤੇ ਦੋ ਚਮਚ ਇੱਥੇ ਆਪਾਂ ਮੈਦੇ ਦੇ ਐਡ ਕਰਾਂਗੇ। ਜੇ ਤੁਹਾਡੇ ਕੋਲ ਕੌਰਨ ਫਲਾਰ ਨਹੀਂ ਹੈ ਤਾਂ ਤੁਸੀਂ ਇੱਥੇ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਹੋ ਤੇ ਜਾਂ ਤੁਸੀਂ ਅਰਾਰੋਟ ਪਾਊਡਰ ਐਡ ਕਰ ਸਕਦੇ ਹੋ, ਪਰ ਕੌਰਨ ਫਲਾਰ ਐਡ ਕਰਨ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ।
ਕੋਈ ਇਹਨਾਂ ਦੇ ਵਿੱਚ ਐਕਸਟਰਾ ਪਾਣੀ ਐਡ ਨਹੀਂ ਕਰਨਾ, ਸਬਜ਼ੀਆਂ ਦੇ ਮੋਇਸਚਰ ਦੇ ਨਾਲ ਹੀ ਇਹ ਬਹੁਤ ਵਧੀਆ ਸੈੱਟ ਹੋ ਜਾਵੇਗਾ। ਇਹ ਦੇਖੋ, ਆਪਣਾ ਜਿਹੜਾ ਮਿਕਸਰ ਹੈ ਬਹੁਤ ਵਧੀਆ ਸੈੱਟ ਹੋ ਚੁੱਕਾ ਹੈ। ਹੁਣ ਆਪਾਂ ਮਨਚੂਰੀਅਨ ਦੇ ਬਾਲ ਬਣਾ ਕੇ ਤਿਆਰ ਕਰ ਲਵਾਂਗੇ। ਇਹਨਾਂ ਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਹੀ ਬਣਾਉਣਾ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਨੱਪਣਾ, ਨਹੀਂ ਤੇ ਇਹ ਸਬਜ਼ੀਆਂ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਇਹਨਾਂ ਨੂੰ ਪੋਲਾ ਪੋਲਾ ਆਪਾਂ ਬਾਲਸ ਬਣਾ ਕੇ ਤਿਆਰ ਕਰਨੀਆਂ ਹਨ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਇਹ ਦੇਖੋ, ਆਪਣੀਆਂ ਸਾਰੀਆਂ ਬਾਲਸ ਬਣ ਕੇ ਤਿਆਰ ਹੋ ਚੁੱਕੀਆਂ ਹਨ। ਇੱਥੇ ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ। ਪਹਿਲਾਂ ਆਪਾਂ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰਨਾ ਹੈ, ਫਿਰ ਆਪਾਂ ਫਲੇਮ ਲੋ ਕਰ ਦੇਣਾ ਹੈ ਤੇ ਇਹਨਾਂ ਨੂੰ ਲੋ ਫਲੇਮ ਦੇ ਉੱਪਰ ਆਪਾਂ ਪਕਾਵਾਂਗੇ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਜੇਕਰ ਆਪਾਂ ਹਾਈ ਫਲੇਮ ਤੇ ਉੱਪਰ ਇਹਨਾਂ ਨੂੰ ਪਕਾਇਆ ਤੇ ਉੱਪਰੋਂ ਤਾਂ ਪੱਕ ਜਾਣਗੀਆਂ, ਪਰ ਅੰਦਰੋਂ ਇਹ ਬਿਲਕੁਲ ਕੱਚੀਆਂ ਰਹਿਣਗੀਆਂ, ਜੋ ਕਿ ਬਿਲਕੁਲ ਵੀ ਟੇਸਟੀ ਨਹੀਂ ਲੱਗਣਗੀਆਂ। ਤੇ ਹੌਲੀ ਹੌਲੀ ਹਲਕੇ ਹੱਥਾਂ ਦੇ ਨਾਲ ਇਹਨਾਂ ਨੂੰ ਆਪਾਂ ਹਿਲਾਵਾਂਗੇ। ਦੇਖੋ, ਲੋ ਫਲੇਮ ਦੇ ਉੱਪਰ ਜਿਸ ਤਰ੍ਹਾਂ ਆਪਾਂ ਪਕਾ ਰਹੇ ਹਾਂ ਤੇ ਇਹਨਾਂ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਬਾਕੀ ਰਹਿੰਦੀਆਂ ਬਾਲਸ ਵੀ ਆਪਾਂ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਇਹ ਦੇਖੋ, ਆਪਣੀਆਂ ਸਾਰੀਆਂ ਬਾਲਸ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਲਿਆ ਹੈ। ਇਹ ਦੇਖੋ, ਆਪਣੀਆਂ ਸਾਰੀਆਂ ਬਾਲਸ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀਆਂ ਹਨ। ਇਹ ਦੇਖੋ, ਆਪਣੀਆਂ ਮਨਚੂਰੀਅਨ ਦੀਆਂ ਬਾਲ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਚੁੱਕੀਆਂ ਹਨ ਤੇ ਕੋਈ ਵੀ ਬਾਲਸ ਆਪਣੀ ਬਿਲਕੁਲ ਨਹੀਂ ਟੁੱਟੀ ਤੇ ਪਰਫੈਕਟ ਬਣ ਕੇ ਰੈਡੀ ਹੋਈਆਂ ਹਨ। ਹੁਣ ਆਪਾਂ ਕੜਾਈ ਦੇ ਵਿੱਚੋਂ ਸਾਰਾ ਤੇਲ ਕੱਢ ਲਿਆ ਹੈ ਤੇ ਇੱਕ ਦੋ ਚਮਚ ਇਸ ਦੇ ਵਿੱਚ ਆਪਾਂ ਤੇਲ ਰਹਿਣ ਦਿੱਤਾ ਹੈ। ਤੇਲ ਆਪਾਂ ਪੂਰਾ ਗਰਮ ਕਰਾਂਗੇ, ਉਸ ਦੇ ਵਿੱਚ ਆਪਾਂ ਕੱਟਿਆ ਹੋਇਆ ਬਰੀਕ ਲਸਣ ਅਦਰਕ ਐਡ ਕਰ ਲਵਾਂਗੇ ਤੇ ਥੋੜੀ ਜਿਹੀ ਇਸ ਦੇ ਵਿੱਚ ਛੋਟੀ ਜਿਹੀ ਹਰੀ ਮਿਰਚ ਕੱਟ ਕੇ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕਿਉਂਕਿ ਮਨਚੂਰੀਅਨ ਦੀ ਗਰੇਵੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇੱਥੇ ਪਿਆਜ਼ ਤੇ ਸ਼ਿਮਲਾ ਮਿਰਚਾਂ ਨੂੰ ਐਡ ਕਰ ਦਵਾਂਗੇ। ਮੇਰੇ ਕੋਲ ਹਰੀ ਸ਼ਿਮਲਾ ਮਿਰਚ ਹੀ ਅਵੇਲੇਬਲ ਸੀ, ਇਸ ਲਈ ਮੈਂ ਇਕੱਲੀ ਇਹ ਹੀ ਐਡ ਕੀਤੀ ਹੈ। ਜੇਕਰ ਤੁਹਾਡੇ ਕੋਲ ਪੀਲੀ ਤੇ ਲਾਲ ਸ਼ਿਮਲਾ ਮਿਰਚ ਹੋਵੇ ਤਾਂ ਤੁਸੀਂ ਉਹ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ, ਉਹ ਵੀ ਬਹੁਤ ਹੀ ਵਧੀਆ ਕਲਰਫੁੱਲ ਲੱਗਦੀ ਹੈ। ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਇਹਨਾਂ ਨੂੰ ਬਹੁਤ ਜ਼ਿਆਦਾ ਸੌਫਟ ਨਹੀਂ ਕਰਨਾ। ਸਬਜ਼ੀਆਂ ਇਸ ਦੇ ਵਿੱਚ ਕਰੰਚੀ ਹੀ ਵਧੀਆ ਲੱਗਦੀਆਂ ਹਨ।
ਇਹ ਦੇਖੋ, ਆਪਣੀਆਂ ਸਬਜ਼ੀਆਂ ਜਿਹੜੀਆਂ ਹਨ ਉਹ ਹੈ ਕਰੰਚੀ ਪਰ ਥੋੜ੍ਹੀਆਂ ਜਿਹੀਆਂ ਸੌਫਟ ਹੋਈਆਂ ਹਨ। ਹੁਣ ਇੱਥੇ ਆਪਾਂ ਐਡ ਕਰਾਂਗੇ ਅੱਧਾ ਚਮਚ ਗ੍ਰੀਨ ਚਿੱਲੀ ਸੌਸ, ਅੱਧਾ ਚਮਚ ਹੀ ਰੈੱਡ ਚਿੱਲੀ ਸੌਸ ਤੇ ਇੱਕ ਚਮਚ ਮੈਂ ਵੱਡਾ ਇਸ ਦੇ ਵਿੱਚ ਕੈਚਅਪ ਦਾ ਐਡ ਕੀਤਾ ਹੈ। ਹੁਣ ਇਹਨਾਂ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇੱਥੇ ਐਡ ਕਰਾਂਗੇ ਆਪਾਂ ਦੋ ਚਮਚ ਸੋਇਆ ਸੌਸ ਤੇ ਇੱਕ ਚੌਥਾਈ ਚਮਚ ਕਾਲੀ ਮਿਰਚ ਪਾਊਡਰ ਦਾ ਐਡ ਕਰਾਂਗੇ, ਇੱਕ ਚੌਥਾਈ ਚਮਚ ਹੀ ਲਾਲ ਮਿਰਚ ਪਾਊਡਰ ਤੇ ਇੱਕ ਚੌਥਾਈ ਚਮਚ ਹੀ ਇੱਥੇ ਮੈਂ ਨਮਕ ਦਾ ਐਡ ਕਰਾਂਗੀ, ਕਿਉਂਕਿ ਸੌਸਸ ਦੇ ਵਿੱਚ ਵੀ ਨਮਕ ਹੁੰਦਾ ਹੈ ਤੇ ਆਪਾਂ ਮਨਚੂਰੀਅਨ ਦੇ ਵਿੱਚ ਵੀ ਨਮਕ ਐਡ ਕੀਤਾ ਹੈ, ਇਸ ਲਈ ਥੋੜਾ ਹੀ ਨਮਕ ਐਡ ਕਰਾਂਗੇ ਤਾਂ ਕਿ ਨਮਕ ਦਾ ਬੈਲੈਂਸ ਬਹੁਤ ਹੀ ਜ਼ਿਆਦਾ ਵਧੀਆ ਬਣੇ। ਅੱਧਾ ਚਮਚ ਇੱਥੇ ਆਪਾਂ ਵਿਨੇਗਰ ਦਾ ਐਡ ਕਰ ਲਵਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਮੈਂ ਤਿੰਨ ਚਮਚ ਕੌਰਨਫਲਾਰ ਲਏ ਹਨ। ਇਹ ਆਪਾਂ ਗ੍ਰੇਵੀ ਵਾਲਾ ਮਨਚੂਰੀਅਨ ਬਣਾਉਣੇ ਹਨ, ਇਸ ਲਈ ਆਪਾਂ ਕੌਰਨਫਲਾਰ ਜ਼ਿਆਦਾ ਐਡ ਕਰਾਂਗੇ। ਇਸ ਦੇ ਵਿੱਚ ਪਾਣੀ ਪਾ ਕੇ ਇਸ ਦਾ ਆਪਾਂ ਪੇਸਟ ਬਣਾ ਕੇ ਥੋੜਾ ਥੋੜਾ ਕਰਕੇ ਇਸ ਦੇ ਵਿੱਚ ਐਡ ਕਰਾਂਗੇ, ਕਿਉਂਕਿ ਕੌਰਨਫਲਾਰ ਦੇ ਨਾਲ ਬਹੁਤ ਹੀ ਜਲਦੀ ਗ੍ਰੇਵੀ ਥਿਕ ਹੋਣ ਲੱਗ ਜਾਂਦੀ ਹੈ। ਨਾਲ ਹੀ ਹੁਣ ਇਸ ਦੇ ਵਿੱਚ ਮੈਂ ਇੱਕ ਕੱਪ ਪਾਣੀ ਦਾ ਐਡ ਕਰ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਬੋਇਲ ਆਉਣ ਤੱਕ ਪਕਾਵਾਂਗੇ। ਜਿਸ ਤਰ੍ਹਾਂ ਇਸ ਦੇ ਵਿੱਚ ਦੇਖੋ ਬੋਇਲ ਆ ਰਿਹਾ ਹੈ ਤੇ ਆਪਣੀ ਗ੍ਰੇਵੀ ਬਹੁਤ ਹੀ ਵਧੀਆ ਥਿਕ ਹੋ ਰਹੀ ਹੈ ਤੇ ਇਸ ਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆ ਰਿਹਾ ਹੈ। ਜੇਕਰ ਤੁਸੀਂ ਡਰਾਈ ਮਨਚੂਰੀਅਨ ਬਣਾਉਣੇ ਹੋਣ ਤਾਂ ਤੁਸੀਂ ਇੱਥੇ ਕੌਰਨਫਲਾਰ ਦਾ ਇੱਕ ਚਮਚ ਹੀ ਐਡ ਕਰਨਾ ਹੈ, ਕਿਉਂਕਿ ਉਸ ਦੇ ਵਿੱਚ ਆਪਾਂ ਗ੍ਰੇਵੀ ਦੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ। ਇਹ ਦੇਖੋ ਜੀ, ਆਪਣੀ ਕਿੰਨੀ ਵਧੀਆ ਗ੍ਰੇਵੀ ਬਣ ਕੇ ਤਿਆਰ ਹੋ ਚੁੱਕੀ ਹੈ। ਆਪਣੀ ਪਰਫੈਕਟ ਗ੍ਰੇਵੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਮਨਚੂਰੀਅਨ ਦੀਆਂ ਬਾਲਸ ਐਡ ਕਰ ਦਵਾਂਗੇ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਇਹਨਾਂ ਨੂੰ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ ਤਾਂ ਕਿ ਜਿਹੜੀ ਗ੍ਰੇਵੀ ਹੈ ਉਸ ਦਾ ਟੇਸਟ ਮਨਚੂਰੀਅਨ ਬਾਲਸ ਦੇ ਵਿੱਚ ਚੰਗੀ ਤਰ੍ਹਾਂ ਹੋ ਆ ਜਾਵੇ। ਇੱਕ ਵਾਰੀ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹਿਲਾ ਲਵਾਂਗੇ ਤੇ ਲਓ ਜੀ, ਇਹ ਆਪਣੇ ਪਰਫੈਕਟ ਮਨਚੂਰੀਅਨ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਇਸ ਦੇ ਉੱਪਰ ਆਪਾਂ ਸਪਰਿੰਗ ਅਨੀਅਨ ਪਾ ਦੇਵਾਂਗੇ।
ਹੁਣ ਆਪਾਂ ਇੱਥੇ ਦੋ ਮਿੰਟ ਲਈ ਇਸੇ ਤਰ੍ਹਾਂ ਰੱਖ ਦਵਾਂਗੇ, ਗੈਸ ਨੂੰ ਬੰਦ ਕਰ ਦਵਾਂਗੇ ਤੇ ਦੇਖੋ ਗ੍ਰੇਵੀ ਆਪਣੀ ਕਿੰਨੀ ਜ਼ਿਆਦਾ ਥਿਕ ਹੋ ਚੁੱਕੀ ਹੈ ਤੇ ਕਿੰਨੀ ਜ਼ਿਆਦਾ ਵਧੀਆ ਆਪਣਾ ਗ੍ਰੇਵੀ ਮਨਚੂਰੀਅਨ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਤੇ ਫੈਮਿਲੀ ਦੇ ਵਿੱਚ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣਾ ਗ੍ਰੇਵੀ ਮਨਚੂਰੀਅਨ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।